ਸਤਿ ਸ੍ਰੀ ਅਕਾਲ ਦੋਸਤੋ, ਅੱਜ 18 ਸਤੰਬਰ 2025 ਨੂੰ ਵੀਡੀਓ ਰਿਕਾਰਡ ਕਰ ਰਹੇ ਹਾਂ। ਬਹੁਤ ਵੀਰਾਂ ਦੀ ਮੰਗ ਸੀ ਵਾਈਟ ਫੇਸ ਦੇ ਵਿੱਚ ਬਹੁਤ ਸੋਹਣੀ ਸੁਨੱਖੀ ਸਾਨੂੰ ਕੋਈ ਕੱਟੀ ਲਿਆ ਕੇ ਦਿਓ। ਅੱਜ ਦੋਸਤੋ ਟੌਪ ਦਾ ਨਗੀਨਾ, ਕਿਸੇ ਪਾਸਿਓਂ ਖੁੰਝੀ ਨਹੀਂ, ਬਹੁਤ ਹੀ ਸਾਫ਼ ਸੁਥਰੀ ਦੋਸਤੋ ਕੱਟੀ ਲੈ ਕੇ ਆਏ ਆ। ਵਾਈਟ ਫੇਸ ਆ, ਬਿਲਕੁਲ ਜਾਇਜ਼ ਜੀ ਮਾਰਕਿੰਗ ਆ। ਜੇ ਆਪਾਂ ਦੋਸਤੋ ਝੋਲੀ ਦੀ ਗੱਲ ਕਰਦੇ ਹਾਂ, ਵਿੱਥੀ ਦੇ ਉੱਪਰ ਥਣ, ਚਾਰ ਥਣ ਆ, ਬਿਲਕੁਲ ਸਾਫ਼ ਸੁਥਰੀ ਵਲਾਂ ਵਾਲੀ ਦੋਸਤੋ ਝੋਲੀ ਆ। ਤੇ ਬਾਕੀ ਦੋਸਤੋ ਉਮਰੋਂ ਕੱਟੀ 11-12 ਮਹੀਨਿਆਂ ਦੀ ਆ। ਬਾਕੀ ਤੁਸੀਂ ਵੇਖ ਵੀ ਸਕਦੇ ਆ, ਬਹੁਤ ਹੀ ਜ਼ਿਆਦਾ ਸ਼ੌਕੀਨ, ਸਿੰਗਲ ਹੱਡੀ ਦੀ, ਲੰਮੀ ਪੂਛ ਬਿਲਕੁਲ ਪਤਲੀ ਤੇ ਮਾਰਕਿੰਗ ਦੋਸਤੋ ਬਿਲਕੁਲ ਜਾਇਜ਼ ਜੀ ਆ। ਤੇ ਬਾਕੀ ਰੇਟ ਦੀ ਗੱਲ ਕਰਦੇ ਆ, ਰੇਟ ਦੋਸਤੋ ਫੋਨ ਤੇ ਹੋਊਗਾ, ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ। ਵੈਸੇ ਤੁਹਾਨੂੰ ਦੋਸਤੋ ਕੱਟੀ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਨੂੰ ਤੁਹਾਡੇ ਕਮੈਂਟਾਂ ਦੀ ਬਹੁਤ ਲੋੜ ਹੁੰਦੀ ਆ, ਕਿਉਂਕਿ ਤੁਹਾਡੇ ਜਿਵੇਂ ਦੇ ਕਮੈਂਟ ਆਉਂਦੇ ਆ ਉਸ ਹਿਸਾਬ ਦੇ ਨਾਲ ਸਾਡਾ ਹੌਸਲਾ ਵੱਧਦਾ। ਤੇ ਐਵੇਂ ਦੀਆਂ ਹੋਰ ਕੱਟੀਆਂ ਝੋਟੀਆਂ ਖਰੀਦਣ ਲਈ ਤੁਸੀਂ ਸਾਨੂੰ ਪੇਜ ਨੂੰ ਫੋਲੋ ਕਰ ਸਕਦੇ ਆ। ਪਰਸਨਲੀ ਜੇ ਵੀਡੀਓ ਵੀ ਬਣਵਾਉਣਾ ਚਾਹੁੰਦੇ ਹੋ ਤੁਸੀਂ ਤਾਂ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਆ। ਧੰਨਵਾਦ ਜੀ ਅੱਜ ਦੀ ਸ਼ਾਰਟ ਵੀਡੀਓ ਵੇਖਣ।